ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਸਾਰੇ ਹੀ ਬੋਰਡ ਆਪਣੇ ਨਤੀਜੇ ਡਿਕਲੇਅਰ ਕਰ ਰਹੇ ਨੇ। ਪੂਰੇ ਸਾਲ ਤੋਂ ਜਿਨ੍ਹਾਂ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ, ਉਹਨਾਂ ਨੇ ਅੱਜ ਬੋਰਡ ਦੀਆਂ ਪ੍ਰੀਖਿਆ ਦੇ ਵਿੱਚੋਂ ਪੁਜੀਸ਼ਨਾਂ ਲੈ ਕੇ ਮੱਲਾਂ ਮਾਰੀਆਂ ਨੇ। ਇਸੇ ਤਰ੍ਹਾਂ ਹੀ ਅੱਜ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਇੱਕ ਐਸੀ ਮਾਣਮੱਤੀ ਧੀ ਜਿਹਨੇ ICSE board ਦੇ ਵਿੱਚੋਂ ਮੱਲਾਂ ਮਾਰੀਆਂ ਨੇ। ਉਹਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਬਟਾਲਾ ਦੀ ਸ਼੍ਰੀ ਗੁਰੂ ਨਾਨਕ ਕਲੋਨੀ, ਜਿਹੜੀ ਕਿ ਜਲੰਧਰ ਰੋਡ ਤੇ ਸਥਿਤ ਹੈ, ਉੱਥੇ ਇਹਨਾਂ ਦਾ ਨਿਵਾਸ ਸਥਾਨ ਹੈ। ਅਸੀਂ ਪਹੁੰਚੇ ਹਾਂ ਅੱਜ ਪੂਰੀ ਟੀਮ ਦੇ ਨਾਲ ਉਹਨਾਂ ਦੇ ਘਰ ਵਿੱਚ। ਆਓ ਬੱਚੀ ਨਾਲ ਗੱਲ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨੇ ਇਹ ਪੋਜੀਸ਼ਨ, ਇਹ ਮੁਕਾਮ ਕਿੰਨੇ ਪਰਸੈਂਟ ਨੰਬਰ ਲੈ ਕੇ ਔਰ ਉਹਦੀ ਕਿੰਨੀ ਕੁ ਮਿਹਨਤ ਰਹੀ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਜੀ, thank you, thank you, ਤੁਸੀਂ ਆਏ ਹੋ, ਬਹੁਤ ਬਹੁਤ ਵਧੀਆ ਲੱਗਾ ਮੈਨੂੰ।
ਹਾਂ, ਪਹਿਲਾਂ ਤਾਂ ਤੁਹਾਨੂੰ ਤੇ ਤੁਹਾਡੇ ਸਾਰੀ ਹੀ ਫੈਮਿਲੀ ਨੂੰ ਸਾਡੇ ਚੈਨਲ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਤੁਸੀਂ ICSE board ਦੇ ਵਿੱਚੋਂ ਟੌਪ ਕੀਤਾ ਹੈ। ਤੁਸੀਂ ਸਾਰਾ ਡਿਟੇਲ 'ਚ ਦੱਸੋ। ਪਹਿਲਾਂ ਤੇ ਦੱਸੋ ਕਿ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਮੰਨਤ ਕਾਹਲੋਂ ਆ ਅਤੇ ਮੈਂ ਬੀਅਰਿੰਗ ਸਕੂਲ ਤੋਂ ਆਪਣੀ 10th ਦੀ ਬੋਰਡ ਦੀ ਐਗਜ਼ਾਮੀਨੇਸ਼ਨਸ ਦਿੱਤੀਆਂ ਸਨ ਅਤੇ ਉਹਨਾਂ ਵਿੱਚੋਂ ਮੇਰੇ 98.6% ਆਏ ਨੇ ਓਵਰਆਲ।
ਮੰਨਤ ਜੀ, ਤੁਸੀਂ ਇੱਥੋਂ ਤੱਕ ਅੱਜ ਜਿਹੜੀ ਇਹ ਪੋਜੀਸ਼ਨ ਲਈ ਹੈ ਔਰ 10th ਦੀ ਖਾਸ ਕਰਕੇ ICSE board ਜਿਹੜਾ ਆ ਕਾਫੀ ਟਫ ਸਟੱਡੀ ਆ, ਇਹਨੂੰ ਤੁਸੀਂ ਮੇਨਟੇਨ ਕਿਵੇਂ ਕੀਤਾ ਤੇ ਇਹਦੇ ਵਿੱਚ ਕਿਹਦਾ ਕਿਹਦਾ ਸਾਥ ਰਿਹਾ ਤੁਹਾਡੇ ਨਾਲ?
ਜੀ, ਸਾਨੂੰ ਜਿਵੇਂ ਕਿ ਪਤਾ ਹੀ ਹੈ ਕਿ ICSE toughest examinations held ਕਰਦਾ ਵਾ ਅਤੇ ਇਹਦਾ ਜਿਹੜਾ ਮੈਂ ਸਾਰਾ ਸ਼੍ਰੇਅ ਹੈ ਆਪਣੇ ਐਗਜ਼ਾਮੀਨੇਸ਼ਨ ਵਧੀਆ ਨੰਬਰ ਆਉਣ ਦਾ ਆਪਣੇ ਟੀਚਰਸ, ਆਪਣੇ ਪੇਰੈਂਟਸ ਸਾਰਿਆਂ ਨੂੰ ਦੇਣਾ ਚਾਹੁੰਦੀ ਹਾਂ, because ਉਹਨਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਵਾ, ਵਧੀਆ ਤਰ੍ਹਾਂ ਮੈਨੂੰ ਪੜ੍ਹਾਇਆ ਵਾ। ਅਤੇ ਇਹ ਸਾਰਿਆਂ ਨੂੰ ਪਤਾ ਵਾ ਕਿ ਜਿੰਨਾ ਚਿਰ ਤੱਕ ਆਪਾਂ ਰੈਗੂਲਰ ਸਟੱਡੀਜ਼ ਨਹੀਂ ਕਰਾਂਗੇ, ਓਨਾ ਚਿਰ ਤੱਕ ਮਾਰਕਸ ਆਉਣਾ ਇੰਪੋਸੀਬਲ ਦੇ ਬਰਾਬਰ ਆ। ਅਤੇ ਮੈਂ ਵੀ ਰੈਗੂਲਰ ਸਟੱਡੀਜ਼ ਕੀਤੀਆਂ ਨੇ। ਜਿੰਨਾ ਚਿਰ ਤੱਕ ਮੇਰੇ ਕੰਸੈਪਟ ਕਲੀਅਰ ਨਹੀਂ ਸੀ ਹੁੰਦੇ, ਓਨਾ ਚਿਰ ਤੱਕ ਮੈਂ ਪੜ੍ਹਦੀ ਰਹਿੰਦੀ ਹੁੰਦੀ ਹਾਂ। ਇੱਕ ਮੈਂ ਸ਼ਡਿਊਲ ਬਣਾਇਆ ਹੋਇਆ ਸੀ, ਉਸ ਨੂੰ ਫੋਲੋ ਕੀਤਾ ਅਤੇ ਹੁਣ ਇਹ ਰਿਜ਼ਲਟ ਆਇਆ।
ਮੰਨਤ ਜੀ, ਥੋੜ੍ਹਾ ਜਿਹਾ ਮੈਨੂੰ ਇਹ ਦੱਸਿਓ ਕਿ ਤੁਹਾਡੀ ਜਿਹੜੀ ਸਟਾਰਟਿੰਗ ਤੋਂ ਜਿਹੜੀ ਸਟੱਡੀ ਆ, ਉਹ ਸਟਾਰਟਿੰਗ ਤੋਂ ਤੁਸੀਂ ਕਿਹੜੇ ਸਕੂਲ 'ਚ ਪੜ੍ਹੇ ਹੋ ਔਰ ਇਸ ਸਟੱਡੀ ਨੂੰ ਮੇਨਟੇਨ ਕਰਦੇ ਹੋਏ ਅੱਜ ਤੱਕ ਤੁਸੀਂ 10th class ਤੱਕ ਇਹ ਪੋਜੀਸ਼ਨ ਹਾਸਲ ਕੀਤੀ ਆ, ਇਹਦੇ ਵਿੱਚ ਤੁਹਾਨੂੰ ਕੀ ਦਿੱਕਤਾਂ ਆਈਆਂ?
ਇਹਦੇ ਵਿੱਚ ਮੈਨੂੰ ਕੋਈ ਜ਼ਿਆਦਾ ਟਫ ਨਹੀਂ ਲੱਗਾ, ਕਿਉਂਕਿ ਮੈਂ ਸਟਾਰਟਿੰਗ ਤੋਂ ICSE board ਦੇ ਵਿੱਚ ਹੀ ਪੜ੍ਹੀ ਹਾਂ ਅਤੇ ਨਾਲ ਨਾਲ ਸਟੱਡੀਜ਼ ਹੁੰਦੀਆਂ ਰਹੀਆਂ। ਮੇਨਲੀ 10th ਦਾ ਇਹ ਮੋਟਿਵ ਹੁੰਦਾ ਵਾ ਕਿ ਜਿੰਨੀਆਂ ਵੀ ਪਿੱਛੇ ਸਟੱਡੀਜ਼ ਹੋਈਆਂ ਨੇ, ਬੇਸਿਕ ਤੋਂ ਲੈ ਕੇ ਐਡਵਾਂਸ ਤੱਕ, ਸਾਰਿਆਂ ਨੂੰ ਉਹ ਕਵਰ ਕਰਦਾ ਵਾ। 10th ਜਿਹੜੀ ਮੇਨ, ਜਿਸ ਤਰ੍ਹਾਂ ਕਿਹਾ ਜਾਂਦਾ ਵਾ ਕਿ ਉਹ ਪਹਿਲਾ ਸਰਟੀਫਿਕੇਟ ਹੀ ਸਾਡੀ ਫਾਈਲ ਦੇ ਵਿੱਚ 10th ਦਾ ਲੱਗਦਾ ਵਾ। ਅਤੇ ਮੈਨੂੰ ਇੰਨੀ ਜ਼ਿਆਦਾ ਦਿੱਕਤ ਨਹੀਂ ਆਈ, ਕਿਉਂਕਿ ਮੈਂ ਸਟਾਰਟਿੰਗ ਤੋਂ ਰੈਗੂਲਰਲੀ ਪੜ੍ਹਦੀ ਰਹੀ ਹਾਂ ਅਤੇ ਮਿਹਨਤ ਤਾਂ ਪੂਰੀ ਲੱਗੀ ਆ, ਦਿਨ ਰਾਤ ਇੱਕ ਕਰਕੇ ਇੰਨੇ ਨੰਬਰ ਆਏ ਆ।
ਸੋ ਮੰਨਤ ਜੀ, ਇੱਕ ਮੇਰਾ ਕੁਐਸਚਨ ਆ ਤੁਹਾਨੂੰ ਕਿ ਜਦੋਂ ਬੱਚਾ 10th clear ਕਰਦਾ ਆ, ਕਿਉਂਕਿ ਬੱਚੇ ਨੂੰ 10th ਤੋਂ ਬਾਅਦ ਥੋੜ੍ਹੀ ਇੰਨੀ ਨਹੀਂ ਹੁੰਦਾ ਕਿ ਮੈਂ ਕਿਹੜੀ ਲਾਈਨ 'ਚ ਜਾਵਾਂ ਜਾਂ ਅੱਗੇ ਪਲੱਸ 1 ਲਈ ਮੈਂ ਕੀ ਚੂਜ਼ ਕਰਾਂ। ਕੀ ਤੁਸੀਂ ਇਹ ਚੀਜ਼ ਕੋਈ ਸੋਚ ਕੇ ਰੱਖੀ ਹੈ? ਕੋਈ ਤੁਹਾਡਾ ਏਮ ਹੈਗਾ ਕਿ ਮੈਂ ਕਿਸ ਫੀਲਡ 'ਚ ਜਾਣਾ ਆ ਔਰ ਕਿਸ ਤਰ੍ਹਾਂ ਦੀ ਮੈਂ ਸਟੱਡੀ ਅੱਗੋਂ ਪਲੱਸ 1 'ਚ ਲੈਣੀ ਆ?
ਦੇਖੋ, ਸ਼ੁਰੂ ਤੋਂ ਹੀ ਮੇਰਾ ਜਿਹੜਾ ਇੰਟਰਸਟ ਹੈ ਜ਼ਿਆਦਾ ਬਾਇਓ ਦੇ ਵਿੱਚ ਹੀ ਰਿਹਾ ਵਾ ਅਤੇ ਫਿਰ ਮੈਨੂੰ 9th 10th ਦੇ ਵਿੱਚ ਹੀ ਮੇਰਾ ਮਾਈਂਡਸੈਟ ਕਲੀਅਰ ਸੀ ਕਿ ਮੈਂ ਪਲੱਸ 1 ਦੇ ਵਿੱਚ ਮੈਡੀਕਲ ਹੀ ਲੈਣਾ ਵਾ ਅਤੇ ਇਸੇ ਕਰਕੇ ਮੇਰੇ 10th ਦੇ ਵਿੱਚੋਂ ਵੀ ਪਲੱਸ 1 ਦੇ ਵਿੱਚ, 10th ਦੇ ਵਿੱਚ ਬਾਇਓ ਦੇ ਵਿੱਚ 99 ਮਾਰਕਸ ਆਏ ਨੇ ਆਊਟ ਆਫ 100 ਅਤੇ ਮੈਂ ਹੁਣ ਮੈਡੀਕਲ ਸਟਰੀਮ ਹੀ ਲਈ ਆ ਅਤੇ ਮੇਰਾ ਏਮ ਇਹ ਵਾ ਕਿ ਮੈਂ ਡਾਕਟਰ ਬਣਾ।
ਹੁਣ ਤੁਸੀਂ ਅੱਗੇ ਦਾ ਤੁਸੀਂ ਥੋੜ੍ਹਾ ਜਿਹਾ ਦੱਸੋ ਕਿ ਅੱਗੇ ਤੁਸੀਂ ਮੈਡੀਕਲ ਲਾਈਨ 'ਚ ਜਾ ਰਹੇ ਹੋ, ਤੁਹਾਡਾ ਸੁਪਨਾ ਆ ਕਿ ਤੁਸੀਂ ਡਾਕਟਰ ਬਣਨਾ ਆ, ਅਤੇ ਉਹਦੇ ਵਾਸਤੇ ਤੁਸੀਂ ਆਪਣੀ ਸਟੱਡੀ ਨੂੰ ਕਿਵੇਂ ਮੇਨਟੇਨ ਕਰੋਗੇ ਔਰ ਡਾਕਟਰੀ ਤੱਕ ਪਹੁੰਚਣ ਲਈ ਤੁਹਾਡਾ ਕੀ ਕੀ ਟੀਚਾ ਹੋਏਗਾ?
ਜਿਵੇਂ ਕਿ ਸਾਨੂੰ ਪਤਾ ਵਾ ਕਿ ਡਾਕਟਰ ਬਣਨ ਦੇ ਲਈ ਪਹਿਲਾ ਸਟੈਪ 'ਤੇ ਹੁੰਦਾ ਵਾ MBBS ਦੇ ਵਿੱਚ ਐਡਮਿਸ਼ਨ ਲੈਣੀ। ਉਹਦੇ ਲਈ ਸਾਨੂੰ ਸਭ ਤੋਂ one of the toughest examinations ਕਰਨੀਆਂ ਪੈਂਦੀਆਂ, ਨੀਟ ਦਾ ਦੇਣਾ ਪੈਂਦਾ ਵਾ। ਜਿਵੇਂ ਕਿ ਸਾਨੂੰ ਪਤਾ ਇਸ ਸਾਲ 24 ਲੱਖ ਬੱਚਿਆਂ ਨੇ ਦਿੱਤਾ ਹੋਇਆ ਵਾ ਨੀਟ ਦਾ ਐਗਜ਼ਾਮ ਅਤੇ ਸਾਨੂੰ ਪਤਾ ਹੈ ਕਿ ਬਹੁਤ ਜ਼ਿਆਦਾ ਟਫ ਆ। 24 ਲੱਖ ਬੱਚਿਆਂ ਦੇ ਵਿੱਚੋਂ ਨਿਕਲ ਕੇ ਅਤੇ ਸਰਕਾਰੀ ਕਾਲਜ ਦੇ ਵਿੱਚ ਐਡਮਿਸ਼ਨ ਲੈਣੀ ਬਹੁਤ ਜ਼ਿਆਦਾ ਔਖੀ ਆ ਅਤੇ ਮੈਂ ਇਹਦੀ ਸਟਾਰਟਿੰਗ ਕਰ ਦਿੱਤੀ ਆ। ਮੈਂ ਰੈਗੂਲਰ ਪੜ੍ਹਦੀ ਹਾਂ ਕਿਉਂਕਿ ਸਾਨੂੰ ਪਤਾ ਪਲੱਸ 1 ਪਲੱਸ 2 ਦਾ ਸਿਲੇਬਸ ਹੀ ਆਉਂਦਾ ਉਹਦੇ ਵਿੱਚ ਜ਼ਿਆਦਾ ਅਤੇ ਫਿਰ ਮੈਂ ਉਸੇ ਹਿਸਾਬ ਦੇ ਨਾਲ ਜਿਸ ਤਰ੍ਹਾਂ ਉਹਦਾ ਪੈਟਰਨ ਆ ਨੀਟ ਦਾ, ਉਸੇ ਤਰ੍ਹਾਂ ਮੈਂ ਆਪਣੀ ਤਿਆਰੀ ਕਰ ਰਹੀ ਹਾਂ।
ਤੇ ਤੁਸੀਂ ਡਾਕਟਰੀ ਲਾਈਨ ਚੁਣਨਾ ਹੀ ਕਿਉਂ ਮੁਨਾਸਬ ਸਮਝਿਆ? ਕੀ ਕਾਰਨ ਸੀ ਕਿ ਤੁਸੀਂ ਇਹੀ ਚਾਹਿਆ ਕਿ ਮੈਂ ਡਾਕਟਰੀ ਲਾਈਨ 'ਚ ਜਾਣਾ? ਕਿਉਂਕਿ ਹੋਰ ਵੀ ਬਹੁਤ ਨੇ, ਜਿੱਦਾਂ ਕਿ ਸਾਨੂੰ ਪਤਾ ਲੱਗਾ ਹੈ ਕਿ ਤੁਹਾਡੇ ਫਾਦਰ ਸਾਹਿਬ ਐਡਵੋਕੇਟ ਨੇ, ਤੇ ਤੁਸੀਂ ਲਾਅ ਵੱਲ ਜਾਣ ਦੀ ਬਜਾਏ ਤੁਸੀਂ ਡਾਕਟਰੀ ਲਾਈਨ ਨੂੰ ਹੀ ਕਿਉਂ ਚੂਜ਼ ਕੀਤਾ?
ਪਹਿਲਾਂ ਤਾਂ ਇਹ ਕਿ ਮੇਰੇ ਫਾਦਰ ਲਾਇਰ ਨੇ, ਪਰ ਉਹਨਾਂ ਨੇ ਮੈਨੂੰ ਕਦੇ ਫੋਰਸ ਨਹੀਂ ਕੀਤਾ ਕਿ ਮੈਂ ਲਾਅ ਵਾਲੀ ਲਾਈਨ ਦੇ ਵਿੱਚ ਜਾਵਾਂ ਅਤੇ ਨਾਲ ਹੀ ਮੇਰੀ ਇੰਸਪੀਰੇਸ਼ਨ ਵੀ ਮੇਰੇ ਭੂਆ ਜੀ ਹੈਗੇ ਨੇ ਅਤੇ ਉਹ ਵੀ ਇੱਕ ਪੇਸ਼ੇ ਦੇ ਇੱਕ ਡਾਕਟਰ ਨੇ ਅਤੇ ਹੋਰ ਵੀ ਮੇਰੇ ਬਹੁਤ ਜ਼ਿਆਦਾ ਮਾਈਂਡਸੈਟ ਇਸ ਤਰ੍ਹਾਂ ਦਾ ਹੋ ਗਿਆ ਵਾ ਕਿ ਲੋਕਾਂ ਦੀ ਸੇਵਾ ਕਰਨਾ, ਲੋਕਾਂ ਦਾ ਇਲਾਜ ਕਰਨਾ ਮੈਨੂੰ ਉਂਝ ਹੀ ਬੜਾ ਵਧੀਆ ਲੱਗਦਾ ਵਾ। ਮੈਨੂੰ ਇਹ ਛੋਟੇ ਛੋਟੀਆਂ ਵੀਡੀਓਜ਼ ਦੇਖਣਾ, ਕਿਸ ਤਰ੍ਹਾਂ ਇਲਾਜ ਹੁੰਦਾ ਵਾ, ਕੀ ਸਾਡੇ ਬਾਡੀ ਦੇ ਵਿੱਚ ਕਿਸ ਤਰ੍ਹਾਂ ਫੰਕਸ਼ਨਿੰਗ ਹੁੰਦੀ, ਉਹਨਾਂ ਵਿੱਚ ਮੈਨੂੰ ਸ਼ੁਰੂ ਤੋਂ ਬੜਾ ਇੰਟਰਸਟ ਰਿਹਾ ਵਾ।
ਤੇ ਫਿਰ ਹੁਣ ਮੈਨੂੰ ਲੱਗਦਾ ਹੈ ਕਿ ਮੰਨਤ ਦਾ ਜੋ ਏਮ ਆ ਕਿ ਉਹ ਡਾਕਟਰੀ ਲਾਈਨ 'ਚ ਜਾਣਾ ਚਾਹੁੰਦੀ ਹੈ ਤੇ ਮਿਹਨਤ ਵੀ ਪੂਰੀ ਰਹੇਗੀ। ਤੇ ਇੱਕ ਮੇਰਾ ਲਾਸਟ ਕੁਐਸਚਨ ਆ ਤੁਹਾਨੂੰ ਕਿ ਜਿਹੜੇ ਲੋਕ ਅੱਜ ਵੀ ਇਹ ਚੀਜ਼ ਸੋਚਦੇ ਨੇ ਕਿ ਬੱਚੀਆਂ 'ਤੇ ਮਤਲਬ ਪੂਰਾ ਕੰਟਰੋਲ ਕਰਕੇ ਰੱਖੋ, ਉਹਨਾਂ ਨੂੰ ਬਾਹਰ ਅੰਦਰ ਨਹੀਂ ਜਾਣ ਦੇਣਾ, ਉਹਨਾਂ ਦੀਆਂ ਖੁਆਇਸ਼ਾਂ 'ਤੇ ਰੋਕ ਲਾਉਣੀ, ਕੀ ਕਹਿਣਾ ਚਾਹੋਗੇ ਇਹੋ ਜਿਹੇ ਪੇਰੈਂਟਸ ਨੂੰ?
ਦੇਖੋ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਇਹ ਚੀਜ਼ਾਂ ਘੱਟ ਰਹਿ ਗਈਆਂ, ਪਰ ਹਜੇ ਵੀ ਐਗਜ਼ਿਸਟ ਕਰਦੀਆਂ ਨੇ, ਬਹੁਤ ਵੱਡੇ ਲੈਵਲ 'ਤੇ ਐਗਜ਼ਿਸਟ ਕਰਦੀਆਂ ਨੇ। ਮੈਂ ਇਹਨਾਂ ਲੋਕਾਂ ਨੂੰ ਇਹੋ ਕਹਿਣਾ ਚਾਹੁੰਦੀ ਹਾਂ ਕਿ ਕੁੜੀਆਂ ਮੁੰਡਿਆਂ ਨਾਲੋਂ ਬਿਲਕੁਲ ਵੀ ਘੱਟ ਨਹੀਂ ਹੈਗੀਆਂ। ਹੁਣ ਸਾਡੇ ਸਕੂਲ ਦੇ ਵਿੱਚ ਆਲਮੋਸਟ 90% ਜਿਹੜੇ ਬੱਚਿਆਂ ਨੇ ਟੋਪ ਕੀਤਾ, 90 ਪਲੱਸ ਲਿਆ ਵਾ, ਉਹਨਾਂ ਵਿੱਚ ਬਹੁਤ ਮੋਸਟ ਆਫ the girls ਆ ਅਤੇ ਅਗਰ ਉਹ 10th ਦੇ ਵਿੱਚ 90 ਪਲੱਸ ਲੈ ਸਕਦੀਆਂ ਵਾ ਤਾਂ ਉਹ ਆਪਣੀ ਲਾਈਫ ਦੇ ਵਿੱਚ ਜ਼ਰੂਰ ਕੁਛ ਕਰ ਸਕਦੀਆਂ ਨੇ। ਅਤੇ ਮੈਂ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਮੇਰੇ ਪੇਰੈਂਟਸ ਮੈਨੂੰ ਸਪੋਰਟ ਕਰਦੇ ਨੇ, ਬਾਕੀ ਸਾਰੀਆਂ ਕੁੜੀਆਂ ਦੇ ਪੇਰੈਂਟਸ ਉਹਨਾਂ ਨੂੰ ਸਪੋਰਟ ਕਰਨ।
ਉਹ ਮੰਨਤ ਕਾਹਲੋਂ ਦੇ ਮਦਰ ਸਾਡੇ ਨਾਲ ਮੌਜੂਦ ਨੇ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੇ ਇਸ ਖੁਸ਼ੀ ਨੂੰ ਕਿਵੇਂ ਸੈਲੀਬ੍ਰੇਟ ਕੀਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ ਤੇ ਮੰਨਤ ਦੇ ਫਾਦਰ ਸਾਹਿਬ ਕਿੱਥੇ ਨੇ?
ਮੇਰਾ ਨਾਮ ਅਮਨਦੀਪ ਕੌਰ ਜੀ ਤੇ ਪਾਪਾ ਦਾ ਨਾਮ ਸਤਿੰਦਰਪਾਲ ਸਿੰਘ ਹੈ। ਉਹ ਇੱਕ ਪੇਸ਼ੇ ਵਜੋਂ ਲਾਇਰ ਨੇ ਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਬਟਾਲੇ ਤੋਂ। ਤੇ ਅੱਜ ਉਹ ਕਈ ਮੀਟਿੰਗ ਸੀ ਉਹਨਾਂ ਦੀ ਤੇ ਉੱਥੇ ਬਿਜ਼ੀ ਨੇ, ਇਸ ਕਰਕੇ ਉਹ ਆ ਨਹੀਂ ਪਾਏ।
ਮੰਨਤ ਨੇ ਟੌਪ ਕੀਤਾ ਆ 10th ਵਿੱਚੋਂ, ICSE board ਦੇ ਵਿੱਚੋਂ, ਜੋ ਕਿ ਕਾਫੀ ਟਫ ਹੈ ਬੋਰਡ, ਕਿਹਾ ਜਾਂਦਾ ਹੈ ਕਿ ਬੱਚੇ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਆ। ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਜੀ, ਟਫ ਬਹੁਤ ਜ਼ਿਆਦਾ, ਸਿਲੇਬਸ ਬਹੁਤ ਜ਼ਿਆਦਾ ਸੀ ਤੇ ਮੇਰੇ ਬੱਚੀ ਨੇ ਦਿਨ ਰਾਤ ਮਿਹਨਤ ਕੀਤੀ ਤੇ ਜਿਹਦਾ ਫਲ ਜਿਹੜਾ ਉਹਨੂੰ ਅੱਜ ਮਿਲਿਆ ਨਤੀਜੇ ਵਜੋਂ। ਤੇ ਸਾਨੂੰ ਬਹੁਤ ਖੁਸ਼ੀ ਆ ਕਿ ਮੇਰੇ ਬੱਚੇ ਦੀ ਮਿਹਨਤ ਜਿਹੜੀ ਉਹ ਫਲ ਲਿਆਈ ਆ ਤੇ ਬਹੁਤ ਖੁਸ਼ ਹਾਂ ਅਸੀਂ ਜੀ।
ਮੰਨਤ ਡਾਕਟਰ ਬਣਨਾ ਚਾਹੁੰਦੀ ਆ ਅੱਗੇ ਚੱਲ ਕੇ। ਅਸੀਂ ਗੱਲਬਾਤ ਕਰਕੇ ਉਹਨੂੰ ਜਾਣਨ ਦੀ ਕੋਸ਼ਿਸ਼ ਕੀਤੀ ਆ। ਤੁਹਾਡਾ ਤੇ ਤੁਹਾਡੇ ਹਸਬੈਂਡ ਦਾ ਜਾਂ ਤੁਹਾਡੀ ਫੈਮਿਲੀ ਦਾ ਕਿੰਨਾ ਸਾਥ ਰਹੇਗਾ ਉਹਨੂੰ?
ਸਾਡੀ ਤੇ ਫੁੱਲ ਸਪੋਰਟ ਆ। ਮੈਂ ਤੇ ਇਹਨੂੰ ਕਿਹਾ ਸੀ ਕਿ ਜਿੱਦਾਂ ਤੇਰਾ ਬੇਟਾ ਇੰਟਰਸਟ ਆ ਨਾ, ਅਸੀਂ ਤੇਰੇ ਨਾਲ ਆ। ਤੇ ਉਹਨੇ ਕਿਹਾ ਕਿ ਮੰਮਾ, ਮੇਰਾ ਬਾਇਓ 'ਚ ਇੰਟਰਸਟ ਤੇ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ ਤੇ ਅਸੀਂ ਉਹਦੇ ਨਾਲ ਆ। ਤੇ ਹੁਣ ਉਹਨੇ ਸੋਚਿਆ ਕਿ ਮੈਂ ਮੈਡੀਕਲ ਰੱਖਾਂ ਤੇ ਮੈਡੀਕਲ ਲਾਈਨ 'ਚ ਚਲੇਗੀ ਹੁਣ। ਠੀਕ ਹੈ, ਵੇਖੋ ਹੁਣ।
ਸੋ ਡਾਕਟਰੀ ਲਾਈਨ 'ਚ ਤਾਂ ਤੁਸੀਂ ਉਹਦੀ ਪੂਰੀ ਸਪੋਰਟ ਕਰੋਗੇ। ਮੈਂ ਇੱਕ ਪਰਸਨਲੀ ਕੁਐਸਚਨ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਮੰਨਤ ਸਟੱਡੀ ਵਿੱਚ ਤਾਂ ਲੱਗ ਰਿਹਾ ਕਿ ਬਹੁਤ ਵਧੀਆ, ਕਿਉਂਕਿ ਫਿਰ ਹੀ ਉਹਨੇ ICSE board ਦੇ ਵਿੱਚੋਂ ਟੌਪ ਕੀਤਾ ਆ। ਹਾਂਜੀ। ਤੇ ਮੰਨਤ ਕਿਵੇਂ ਦਾ ਇਹਦਾ ਸੁਭਾਅ ਆ? ਨੌਟੀਪਨ ਆ, ਸ਼ਰਾਰਤਾਂ ਕਰਦੀ ਆ ਜਾਂ ਕਿਵੇਂ ਦਾ, ਕੋਈ ਇਹੋ ਜਿਹਾ ਥੋੜ੍ਹਾ ਇਹਦਾ ਦੱਸੋ ਮੈਨੂੰ।
ਇਹ ਮੇਰੀ ਬੇਟੀ ਜਿਹੜੀ ਨਾ ਬੜੀ ਪੜ੍ਹਾਈ ਦੇ ਤੌਰ 'ਤੇ ਨਾ ਬੜੀ ਸਿੰਸੀਅਰ ਹੈ। ਉਹਨੂੰ ਹਮੇਸ਼ਾ ਪੜ੍ਹਾਈ ਨਾਲ ਹੀ ਝੁਕਾਅ ਰਹਿੰਦਾ। ਮੰਨ ਲਓ ਜਿਵੇਂ ਕਿਤੇ ਗਏ ਆ ਜਾਂ ਫੰਕਸ਼ਨ, ਉਹ ਇਹਨੇ ਮਿਸ ਕਰ ਦੇਣਾ ਵਾ। ਜੇ ਅਸੀਂ ਕਿਤੇ ਗਏ, "ਮੰਮਾ ਚਲੋ ਘਰ ਚੱਲੀਏ, ਤੁਸੀਂ ਮੇਰਾ ਟਾਈਮ ਵੇਸਟ ਕਰਨ ਡੇ ਜੇ, ਮੇਰਾ ਸ਼ਡਿਊਲ ਖਰਾਬ ਹੋਣ ਡਿਆ, ਮੈਂ ਜਿਵੇਂ ਜਿਵੇਂ ਪੜ੍ਹਨਾ ਵਾ।" ਤੇ ਪੜ੍ਹਾਈ ਵੱਲ ਇਹਦਾ ਜ਼ਿਆਦਾ ਝੁਕਾਵ ਜੇ। ਬਾਕੀ ਵੈਸੇ ਸ਼ਾਮਾਂ ਨੂੰ ਖੇਡਣ ਲਈ ਚੱਲ ਜਾਂਦੀ ਹੇਠਾਂ, ਬੱਚਿਆਂ ਦੇ ਨਾਲ ਖੇਡਦੀ ਆ, ਬੈਡਮਿੰਟਨ ਖੇਡਦੀ, ਕਈ ਵਾਰੀ ਫੁੱਟਬਾਲ ਵੀ ਖੇਡਦੇ ਦੋਵੇਂ ਭੈਣ ਭਰਾ। ਤੇ ਜ਼ਿਆਦਾ ਪੜ੍ਹਾਈ ਵੱਲ ਝੁਕਾਵ ਜੇ ਤੇ ਨੋਟੀ ਨਹੀਂ ਹੈਗੀ, ਬੜੀ ਸਿੰਸੀਅਰ ਬੇਟੀ ਹੈ ਮੇਰੀ ਇਹ। ਹਾਂਜੀ।
ਤੇ ਮੰਨਤ ਤੋਂ ਇਲਾਵਾ ਇਹਦੇ ਬ੍ਰਦਰ ਸਿਸਟਰ ਕਿੰਨੇ ਨੇ?
ਇਹਦਾ ਬ੍ਰਦਰ ਜੇ ਇੱਕ ਛੋਟਾ ਇਹਦੇ ਨਾਲੋਂ, ਤੇਜਸਪਾਲ ਜੇ ਉਹ, ਤੇ 6th class 'ਚ ਇੱਥੇ ਬੇਰਿੰਗ ਹੀ ਪੜ੍ਹਦਾ ਤੇ ਉਹ ਵੀ ਪੜ੍ਹਾਈ 'ਚ ਬੜਾ ਵਧੀਆ ਜੇ।
ਤੇ ਮੰਨਤ ਦੇ ਟੌਪ ਕਰਨ ਤੋਂ ਬਾਅਦ ਫਿਰ ਇਹ ਸਾਰੀ ਖੁਸ਼ੀ ਕਿਵੇਂ ਸੈਲੀਬ੍ਰੇਟ ਕੀਤੀ ਗਈ?
ਜਦੋਂ ਪਤਾ ਲੱਗਾ ਨਾ ਸਾਨੂੰ ਕਿ ਮੰਨਤ ਦੇ ਇੰਨੇ ਮਾਰਕਸ ਆਏ ਨੇ, ਪਹਿਲਾਂ ਤਾਂ ਇਹੀ ਕਿ ਬਟਾਲੇ 'ਚੋਂ ਟੌਪ ਕੀਤਾ ਤੇ ਬੜੀ ਖੁਸ਼ੀ ਹੋਈ। ਫਿਰ ਰਾਤ ਨੂੰ ਪਾਪਾ ਜਦੋਂ ਆਏ, ਫਿਰ ਕੇਕ ਲੈ ਕੇ ਆਏ, ਕੱਟਿਆ, ਬੜੇ ਖੁਸ਼ ਹਾਂ ਅਸੀਂ ਸਾਰੇ, ਬੜਾ ਇੰਜੋਏ ਕੀਤਾ ਸਾਰਿਆਂ ਨੇ।
ਕਹਿੰਦੇ ਨੇ ਕਿ ਜਿਨ੍ਹਾਂ ਦੇ ਸਿਰ ਤੇ ਵੱਡਿਆਂ ਦਾ ਸਾਇਆ ਹੁੰਦਾ ਆ, ਉਹ ਫੈਮਲੀਆਂ ਹਮੇਸ਼ਾ ਅੱਗੇ ਵੱਧਦੀਆਂ ਨੇ, ਉਹਨਾਂ ਨੂੰ ਅੱਗੇ ਵਧਣ 'ਚ ਕਦੀ ਰੋਕ ਟੋਕ ਨਹੀਂ ਆਉਂਦੀ, ਨਾ ਹੀ ਕੋਈ ਮੁਸ਼ਕਲ ਆਉਂਦੀ ਆ। ਸੋ ਮੰਨਤ ਕਾਹਲੋਂ ਦੇ ਦਾਦਾ ਜੀ ਤੇ ਦਾਦੀ ਜੀ ਸਾਡੇ ਨਾਲ ਮੌਜੂਦ ਨੇ। ਆਓ ਗੱਲਬਾਤ ਕਰਕੇ ਉਹਨਾਂ ਕੋਲੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਅੱਜ ਕਿੰਨੀ ਖੁਸ਼ੀ ਹੋਈ। ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ਼੍ਰੀ ਅਕਾਲ ਬੇਟਾ।
ਕੀ ਨਾਮ ਜੀ ਬੀਜੀ ਤੁਹਾਡਾ?
ਮੇਰਾ ਸੁਰਿੰਦਰ ਕੌਰ।
ਤੁਹਾਡਾ ਕੀ ਨਾਮ ਜੀ?
ਮੇਰਾ ਕੈਪਟਨ ਸੁਖਵੰਤ ਸਿੰਘ।
ਤੇ ਅੱਜ ਤੁਹਾਡੀ ਪੋਤਰੀ ਨੇ ICSE board ਦੇ ਵਿੱਚੋਂ 10th class ਵਿੱਚੋਂ ਟੌਪ ਕੀਤਾ ਹੈ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ?
ਸਾਡੀ ਤੇ ਖੁਸ਼ੀ ਕਿਤੇ ਹੱਦੋਂ ਬਾਹਰ ਹੈ।
ਹੋਰ ਅਸੀਂ ਤੇ ਜਦੋਂ ਸਾਨੂੰ ਪਤਾ ਲੱਗਾ ਤੇ ਅਸੀਂ ਤੇ ਬਹੁਤ ਖੁਸ਼ ਹੋਏ। ਮਾਲਕ ਨੇ ਇਹਦੇ ਤੇ ਕਿਰਪਾ ਕੀਤੀ ਆ। ਬੱਚਿਆਂ ਦੇ ਸਾਡੇ ਜਿਹੜੇ ਆ, ਉਹਨਾਂ ਨੂੰ ਆਪਣੀ ਮਨ ਇੱਛਾ ਦੇ ਹਿਸਾਬ ਨਾਲ ਜਿਹੋ ਜਿਹੀ ਇਹ ਚਾਹੁੰਦੀ, ਉਹੋ ਜਿਹਾ ਰਿਜ਼ਲਟ ਮਿਲਿਆ ਇਹਨੂੰ। ਉਹਦੇ ਨਾਲ ਸਾਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਾਪਾ ਜੀ ਦਾ?
ਮੈਂ ਤਾਂ ਕਹਿਣਾ ਚਾਹੁੰਦਾ ਕਿ ਮੇਰੀ ਪੋਤਰੀ ਜਿਹੜੀ ਮੰਨਤ ਕਾਹਲੋਂ ਆ, ਇਹਨੇ ਦਿਨ ਰਾਤ ਮਿਹਨਤ ਕੀਤੀ ਹੈ, ਰਾਤ 12-12 ਵਜੇ ਤੱਕ ਪੜ੍ਹਦੀ ਰਹੀ ਹੈ ਔਰ ਇੰਨੀ ਪੜ੍ਹਦੀ ਸੀ ਤੇ ਮੈਂ ਕਈ ਵਾਰੀ ਇਹਨੂੰ ਗੁੱਸੇ ਹੁੰਦਾ ਵੀ ਚੱਲ ਆ ਹੁਣ ਰੈਸਟ ਕਰ ਲਾ, ਪਰ ਇਹਦਾ ਧਿਆਨ ਪੜ੍ਹਾਈ ਵੱਲ ਬਹੁਤ ਜ਼ਿਆਦਾ ਸੀ ਔਰ ਇਹਨੇ ਬਹੁਤ ਵਧੀਆ ਮਿਹਨਤ ਕੀਤੀ ਤੇ ਉਹਦਾ ਫਲ ਤੁਹਾਨੂੰ ਆ ਸਾਹਮਣੇ ਸਾਰਿਆਂ ਦੇ। ਹਾਂ, ਕਿ ਜਿਸ ਤਰ੍ਹਾਂ ਮੇਰੇ ਬੱਚੇ ਸੀ ਸਤਿੰਦਰਪਾਲ ਸਿੰਘ ਤੇ ਆਪਣਾ ਅੰਮ੍ਰਿਤਪਾਲ, ਇਹ ਮੇਰੀ ਬੇਟੀ ਨੂੰ ਮੈਂ ਉਹਨਾਂ ਨੂੰ ਵੀ ਕਦੇ ਨਹੀਂ ਰੋਕਿਆ, ਲੇਕਿਨ ਮੇਰੀ ਬੇਟੀ ਵੀ ਬਹੁਤ ਹੁਸ਼ਿਆਰ ਸੀ। ਆਪਣੇ ਆਪ ਅੱਜ ਤੋਂ 20 ਸਾਲ ਪਹਿਲਾਂ ਉਹਨੇ ਇੱਥੋਂ ਹੀ ਗੌਰਮੈਂਟ ਜਾਬ ਤੇ ਆਇਰਲੈਂਡ ਗਈ ਸੀ ਔਰ ਅੱਜ 20 ਸਾਲ ਹੋ ਗਏ ਉਹਨੂੰ ਉੱਥੇ। ਉਹ ਆਪਣੇ ਦਮ ਦੇ ਉੱਤੇ ਹੀ ਸਾਰਾ ਕੰਮ ਉਹਨੇ ਕੀਤਾ ਔਰ ਸਾਡੀ ਬਿਲਕੁਲ ਕੋਈ
ਬੇਟੇ ਨਾਲੋਂ ਵੀ ਵੱਧ ਸਾਡੀ ਹੈਲਪਫੁੱਲ ਆ ਉਹ।
ਮੰਨਤ ਡਾਕਟਰ ਬਣਨਾ ਚਾਹੁੰਦੀ ਹੈ ਤੇ ਦਾਦੇ ਦਾਦੀ ਦੀ ਹੁਣ ਕਿੰਨੀ ਕੁ ਸਪੋਰਟ ਹੋਏਗੀ ਉਹਨੂੰ?
ਸਾਡੀ ਫੁੱਲ ਸਪੋਰਟ ਹੈ, ਜਿੰਨਾ ਚਿਰ ਅਸੀਂ ਜਿਉਂਦੇ ਅਸੀਂ ਇਹਦੇ ਨਾਲ ਆ।
ਸਾਡੇ ਬਿਲਕੁਲ ਜਿੰਨਾ ਚਿਰ ਅਸੀਂ ਜਿਉਂਦੇ ਆ, ਓਨਾ ਚਿਰ ਬਿਲਕੁਲ ਇਹਨਾਂ ਦੇ ਨਾਲ ਆ। ਇਹਨਾਂ ਦਾ ਹੀ ਇਹ ਸਭ ਕੁਛ, ਅਸੀਂ ਪੂਰੀ ਲਾਵਾਂਗੇ ਮਿਹਨਤ।
ਇੱਕ ਲਾਸਟ ਕੁਐਸਚਨ ਆ ਮੇਰਾ, ਜਿੱਦਾਂ ਕਿ ਅੱਜ ਤੇ ਆਪਾਂ ਨਹੀਂ ਕਹਿ ਸਕਦੇ ਕਿ ਲੜਕੀਆਂ ਨੂੰ ਮਾੜਾ ਸਮਝਿਆ ਜਾਂਦਾ ਆ ਜਾਂ ਲੜਕੀ ਦੇ ਪੈਦਾ ਹੋਣ ਤੇ ਮਾਂ ਪਿਓ ਅਫਸੋਸ ਜਤਾਉਂਦਾ ਆ, ਪਰ ਪੁਰਾਣੇ ਸਮਿਆਂ ਦੇ ਵਿੱਚ ਕਿਤੇ ਨਾ ਕਿਤੇ ਸਾਡੇ ਬਜ਼ੁਰਗਾਂ ਦੀ ਇਹ ਸੋਚ ਹੁੰਦੀ ਸੀ ਕਿ ਇੱਕ ਬੇਟਾ ਹੀ ਪਰਿਵਾਰ ਨੂੰ ਅੱਗੇ ਵਧਾਉਂਦਾ ਆ ਤੇ ਬੇਟੀ ਹੋਣਾ ਨਹੀਂ ਸੀ ਪਹਿਲੇ ਚੰਗਾ ਸਮਝਦੇ। ਪਰ ਮੈਂ ਵੇਖ ਰਹੀ ਹਾਂ ਕਿ ਤੁਹਾਡੀ ਫੈਮਿਲੀ ਦੇ ਵਿੱਚ ਤੁਸੀਂ ਬਜ਼ੁਰਗ ਹੋਣ ਦੇ ਨਾਤੇ, ਦਾਦਾ ਦਾਦੀ ਹੋਣ ਦੇ ਨਾਤੇ ਉਹਨਾਂ ਨੂੰ ਬਹੁਤ ਸਾਥ ਦਿੱਤਾ ਆ। ਸੋ ਤੁਸੀਂ ਅੱਜ ਵੀ ਉਹਨਾਂ ਦਾਦਾ ਦਾਦੀ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਵੀ ਕਹਿੰਦੇ ਆ ਕਿ ਸਾਨੂੰ ਪੋਤਰੇ ਦੀ ਚਾਹ ਰੱਖਦੇ ਆ, ਪੋਤਰੀ ਦੀ ਚਾਹ ਨਹੀਂ ਰੱਖਦੇ?
ਦੇਖੋ ਬੇਟਾ, ਹੁਣ ਸਮੇਂ 'ਚ ਬਹੁਤ ਅੱਗੇ ਨੂੰ ਫਰਕ ਪੈ ਗਿਆ, ਲੇਕਿਨ ਅਸੀਂ ਚਲੋ ਜ਼ਿਆਦਾ ਤਾਂ ਨਹੀਂ ਪੜ੍ਹੇ, ਆਪਣੇ ਪਹਿਲੇ ਸਮੇਂ ਦੇ ਹਿਸਾਬ ਨਾਲ ਚਲੋ ਅਸੀਂ ਪੜ੍ਹੇ ਹਾਂ ਥੋੜ੍ਹੇ ਬਹੁਤੇ, ਲੇਕਿਨ ਅਸੀਂ ਪਹਿਲਾਂ ਤੋਂ ਜਿਹੜੇ ਸਾਡੇ ਬੱਚੇ ਸੀ ਨਾ, ਇਹ ਸਤਿੰਦਰਪਾਲ ਹੋਇਆ, ਮੇਰੀ ਬੇਟੀ ਹੋਈ, ਅਸੀਂ ਇਹਨਾਂ 'ਤੇ ਵੀ ਕੋਈ ਬੋਝ ਨਹੀਂ ਕੀਤਾ। ਜਿਸ ਤਰ੍ਹਾਂ ਵੀ ਇਹਨਾਂ ਬੱਚਿਆਂ ਪੜ੍ਹਾਈ ਬਾਰੇ, ਆਪਣੀ ਲਾਈਫ ਬਾਰੇ, ਜਿਸ ਤਰ੍ਹਾਂ ਵੀ ਇਹਨਾਂ ਕੇ ਅਸੀਂ ਉਹਨਾਂ ਦੇ ਨਾਲ ਵੀ ਐ ਸਟੈਂਡ ਰਹੇ ਹਾਂ ਤੇ ਆਪਣੀ ਪੋਤਰੀ ਦੇ ਨਾਲ ਵੀ ਫੁੱਲ ਸਟੈਂਡ ਆ ਸਾਡੀ।
ਸੋ ਇਹ ਸਨ ਜੀ ਮੰਨਤ ਕਾਹਲੋਂ ਦੀ ਫੈਮਿਲੀ ਪੂਰੀ, ਜਿੱਥੇ ਕਿ ਬਜ਼ੁਰਗ ਪਹਿਲੇ ਸੋਚਦੇ ਹੁੰਦੇ ਸੀ ਕਿ ਪੋਤਰੀ ਨੂੰ ਪ੍ਰੈਫਰੈਂਸ ਨਹੀਂ ਦੇਣੀ, ਪੋਤਰੇ ਨੂੰ ਦਿੰਦੇ ਸੀਗੇ। ਸੋ ਅੱਜ ਵੇਖ ਕੇ ਇਹ ਵੀ ਮਨ ਨੂੰ ਖੁਸ਼ੀ ਹੋਈ ਕਿ ਬਜ਼ੁਰਗ ਵੀ ਜਿਹੜੇ ਆ, ਅੱਜ ਉਹ ਇਹ ਚਾਹ ਰਹੇ ਆ ਕਿ ਸਾਡੇ ਜਿਹੜੇ ਬੱਚੇ ਆ, ਪੋਤਰੀਆਂ ਪੋਤਰੇ ਆ, ਉਹ ਅੱਗੇ ਵਧਣ ਤੇ ਕੁਛ ਕਰਨ।